ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਵਿਲੱਖਣ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਵਿੱਚ ਸੇਵਾ ਭਾਵਨਾ ਦਾ ਜਜ਼ਬਾ ਇੰਨਾ ਕਿ ਹਰ ਪਾਸੇ ਉਹਨਾਂ ਦੇ ਚਰਚੇ ਹੋਏ ਪਏ ਨੇ।
ਮੇਰਾ ਸੁਭਾਅ ਹੈ ਸੰਗਾਊ। ਮਨ 'ਚ ਭਾਈ ਵੀਰ ਸਿੰਘ ਦੀ ਕਵਿਤਾ ਆਉਂਦੀ ਹੈ ਕਿ ਮੈਂ ਛੁਪੇ ਰਹਿਣ ਦੀ ਚਾਹ ਤੇ ਚੁੱਪ ਤੋਂ ਟੁਰ ਜਾਣ ਦੀ ਪੂਰੀ ਹੁੰਦੀ ਨਾ, ਮੈਂ ਤਰਲੇ ਲੈ ਰਿਹਾ। ਘਾਲ ਖਾਏ ਕੁਝ ਹੱਥੋਂ ਦੇ, ਨਾਨਕ ਰਾਹ ਪਛਾਣੇ ਸਹੀ।
ਬਾਪੂ ਜੀ ਦਾ ਕਹਿਣਾ ਕਿ ਜਦੋਂ ਤੱਕ ਸਾਹ ਚੱਲਦੇ ਨੇ, ਉਹ ਇਸ ਸੇਵਾ ਦੇ ਵਿੱਚ ਲੱਗੇ ਰਹਿਣਗੇ।
ਮੈਂ ਕਿਸੇ ਨੂੰ ਬੇਨਤੀ ਕਰਨ ਦੀ ਥਾਂ ਤੇ ਆਪੇ ਹੀ ਕੋਸ਼ਿਸ਼ ਕਰਦਾ ਵੀ ਉਹ ਕੋਈ ਸਾਫ਼ ਕੀਤਾ ਜਾਵੇ।
ਚ ਲੋਕਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲੀਆਂ ਹੋਣੀਆਂ।
ਕਈ ਕਹਿੰਦੇ ਨੇ ਉੱਚੀ ਜਾਤ ਦਾ ਬੰਦਾ, ਨੀਵੀਂ ਜਾਤ ਦੇ ਕੰਮ ਕਰਦਾ।
ਵੀਡੀਓਜ਼ ਜਿਹੜੇ ਹੈਗੇ ਨੇ ਲੋਕਾਂ ਦੇ ਵੱਲੋਂ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤੁਸੀਂ ਪੁਲਿਸ ਦੇ ਵਿੱਚ ਰਹਿੰਦੇ DIG ਦੇ ਵਜੋਂ ਸੇਵਾਵਾਂ ਨਿਭਾਈਆਂ ਤੇ ਹੁਣ ਤੁਸੀਂ ਸਮਾਜ ਸੇਵਾ ਦੇ ਵਿੱਚ ਲੱਗੇ ਹੋਏ ਹੋ, ਤਾਂ ਇੰਨੇ ਚਰਚਾ ਹੋ ਗਏ ਕਿ ਤੁਹਾਨੂੰ Padma Shri ਦੇ ਲਈ ਨਾਮਜ਼ਦ ਕਰ ਲਿਆ ਗਿਆ ਜੀ।
ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਤਿਕਾਰ ਦਿੱਤਾ, ਜਿਹਦੇ ਮੈਂ ਕਾਬਲ ਵੀ ਨਹੀਂ ਹਾਂ।
ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਵਿਲੱਖਣ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਵਿੱਚ ਸੇਵਾ ਭਾਵਨਾ ਦਾ ਜਜ਼ਬਾ ਇੰਨਾ ਕਿ ਹਰ ਪਾਸੇ ਉਹਨਾਂ ਦੇ ਚਰਚੇ ਹੋਏ ਪਏ ਨੇ। mohali ਦੇ ਵਿੱਚ ਅਕਸਰ ਤੁਸੀਂ ਫੇਸ 9 ਦੇ ਵਿੱਚ ਇੱਕ ਬਜ਼ੁਰਗ ਨੂੰ ਗਲੀਆਂ ਦੇ ਵਿੱਚ ਸਾਫ਼ ਸਫਾਈ ਕਰਦਿਆਂ ਹੋਇਆਂ ਜ਼ਰੂਰ ਦੇਖਿਆ ਹੋਵੇਗਾ ਤੇ ਉਹਨਾਂ ਦੀ ਤਮਾਮ ਵੀਡੀਓਜ਼ ਵੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ viral ਹੁੰਦੀਆਂ ਨੇ। ਇਹ ਕੋਈ ਆਮ ਸ਼ਖਸੀਅਤ ਨਹੀਂ ਹੈ, ਸਗੋਂ ਪੰਜਾਬ ਪੁਲਿਸ ਦੇ ਵਿੱਚ ਇਹ ਉੱਚ ਅਹੁਦੇ ਦੇ ਉੱਪਰ ਰਹਿ ਚੁੱਕੇ ਨੇ ਅਤੇ ਇਸ ਵੇਲੇ ਜਿਹੜਾ ਕੀ ਹੈ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਇਹਨਾਂ ਦੀ ਸੇਵਾ ਭਾਵਨਾ ਨੂੰ ਵੇਖਦਿਆਂ ਹੋਇਆਂ ਹੁਣ ਬਕਾਇਦਾ Padma Shri ਦੇ ਲਈ ਉਹਨਾਂ ਨੂੰ ਨਾਮਜ਼ਦ ਵੀ ਕੀਤਾ ਗਿਆ। ਜੀ ਹਾਂ, ਅਸੀਂ ਜ਼ਿਕਰ ਕਰ ਰਹੇ ਹਾਂ Ex DIG Inderjit Singh Sidhu ਦਾ, ਜੋ ਕਿ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਸੋ ਬਾਪੂ ਜੀ, ਸਵਾਗਤ ਹੈ ਤੁਹਾਡਾ Hamdard tv ਤੇ। ਸੋ ਚੜ੍ਹਦੀ ਕਲਾ ਦੇ ਵਿੱਚ ਉਹ ਸਿਹਤਾਂ ਠੀਕ ਹੈ ਜੀ ਤੁਹਾਡੀਆਂ?
ਹਾਂ, ਮੇਰੀ ਸਿਹਤ ਜਿੰਨਾ ਮੈਂ ਕੰਮ ਕਰਦਾ ਬਾਹਰ, ਉਦੋਂ ਵਧੀਆ ਬਣ ਜਾਂਦੀ ਹੈ।
ਸੋ ਬਾਪੂ ਜੀ, ਉਮਰ ਤਾਂ ਬਹੁਤ ਹੋ ਚੁੱਕੀ ਹੈ, ਇਹ ਆਰਾਮ ਕਰਨ ਦੀ ਉਮਰ ਹੈ, ਤੁਸੀਂ ਸੇਵਾ ਭਾਵਨਾ ਦੇ ਵਿੱਚ ਲੱਗੇ ਹੋਏ ਹੋ, ਇਹ ਕਿਵੇਂ ਹੋਇਆ ਸਭ ਕੁਝ?
ਉਹ ਕਹਾਣੀ ਤਾਂ ਮੈਂ ਤੁਹਾਨੂੰ ਦੱਸੀ ਸੀ ਵੀ ਮੈਂ IAS IPS society 'ਚ ਇੱਕ ਫਲੈਟ 'ਚ ਰਹਿੰਦਾ
ਜੀ,
ਅਤੇ ਮੇਰੇ ਬੱਚੇ ਬਾਹਰ ਗਏ ਹੋਏ ਨੇ।
ਹੂੰ
ਮੈਂ ਆਮ ਤੌਰ 'ਤੇ ਆਲੇ ਦੁਆਲੇ ਦੀ ਸਫਾਈ ਚਾਹੁੰਦਾ।
ਹੂੰ
ਮੈਂ ਕਿਸੇ ਨੂੰ ਬੇਨਤੀ ਕਰਨ ਦੀ ਥਾਂ 'ਤੇ ਆਪੇ ਹੀ ਕੋਸ਼ਿਸ਼ ਕਰਦਾ ਵੀ ਉਹ ਕੋਈ ਸਾਫ਼ ਕੀਤਾ ਜਾਵੇ।
ਹੂੰ
ਅਤੇ 49 ਦੇ ਵਿੱਚ IAS IPS society ਦੇ ਆਲੇ ਦੁਆਲੇ ਮੈਂ ਰੋਜ਼ ਚੱਕਰ ਲਾਉਂਦਾ ਸੁਬਾਹ ਸ਼ਾਮ।
ਹੂੰ
ਹੁਣ ਤਾਂ ਮੈਂ ਇੱਥੇ ਆ ਗਿਆ mohali।
ਉੱਤੋਂ ਜਿਹੜਾ ਕੂੜਾ ਕਾੜਾ ਲੱਭਦਾ ਸੀ ਮਾੜਾ ਮੋਟਾ, ਮੈਂ ਚੁੱਕ ਕੇ ਥਾਂ 'ਤੇ ਰੱਖ ਦਿੰਦਾ ਸੀ।
ਸੋ ਸ਼ੁਰੂ ਸ਼ੁਰੂ ਦੇ ਵਿੱਚ ਲੋਕਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲੀਆਂ ਹੋਣੀਆਂ, ਫਿਰ ਨਿਰਾਸ਼ਾ ਹੁੰਦੀ ਸੀ ਮਨ ਦੇ ਵਿੱਚ?
ਨਹੀਂ, ਨਿਰਾਸ਼ਾ ਨਹੀਂ ਹੁੰਦੀ ਸੀ, ਮੈਨੂੰ ਉਹਨਾਂ 'ਤੇ ਹੱਸੀ ਆਉਂਦੀ ਸੀ, ਇਹਨਾਂ ਨੂੰ ਸਮਝ ਨਹੀਂ ਹੈ ਵਿਚਾਰਿਆਂ ਨੂੰ, ਕੀ ਕੀਤਾ ਜਾਵੇ।
ਹੂੰ ਹੂੰ
ਉਹ ਜੇ ਮੈਂ ਕੋਈ ਚੁੱਕਦਾ ਹੇਠਾਂ ਤੋਂ, ਉਹ ਇਸ ਤਰ੍ਹਾਂ ਕਾਰ 'ਚ ਬੈਠੇ ਕਰਦੇ, ਮਹੀਨੇ ਕੁ ਦੇਰ ਬਾਅਦ ਇਹਦਾ ਦਿਮਾਗ ਹਿੱਲ ਗਿਆ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਦਿਮਾਗ ਤੁਹਾਡਾ ਹਿੱਲਿਆ ਜਾਂ ਮੇਰਾ, ਇਹ ਤਾਂ ਵਾਹਿਗੁਰੂ ਨੂੰ ਪਤਾ,
ਹੂੰ ਹੂੰ।
ਪਰ ਮੈਨੂੰ ਸਫਾਈ ਬਿਨਾਂ ਚੰਗਾ ਨਹੀਂ ਲੱਗਦਾ।
ਸੋ ਕਹਿੰਦੇ ਕਿ ਸਾਫ਼ ਸਫਾਈ ਬੰਦਗੀ ਭਗਤੀ ਦੇ ਬਰਾਬਰ ਹੈਗੀ ਹੈ। ਜੇਕਰ ਆਪਣਾ ਆਲਾ ਦੁਆਲਾ ਸਾਫ਼ ਹੋ ਗਿਆ, ਰੱਬ ਦਾ ਵੀ ਉੱਥੇ ਵਾਸਾ ਹੁੰਦਾ ਹੈ। ਪਰ ਲੋਕੀ ਹੈਗੇ ਨੇ ਆਪਣਾ ਆਲਾ ਦੁਆਲਾ ਗੰਦਾ ਕਰਨ ਨੂੰ ਲੱਗੇ ਹੋਏ ਹੈਗੇ ਨੇ। ਸੋ ਤੁਸੀਂ ਜਦੋਂ ਅਜਿਹੀ ਸੇਵਾ ਕਰਦੇ ਹੋ ਤਾਂ ਬਾਕੀਆਂ ਨੂੰ ਸੇਧ ਮਿਲਦੀ ਹੈਗੀ, ਲੋਕਾਂ ਨੂੰ ਜਾਗਰੂਕ ਕਰਦੇ ਹੋ ਨਾਲ ਦੀ ਨਾਲ?
ਹਾਂ, ਮੈਂ ਲੋਕਾਂ ਨੂੰ ਕਹਿੰਦਾ ਵੀ ਭਾਈ ਸਫਾਈ ਰੱਖੋ। ਫਿਰ ਕਈ ਲੋਕ ਤਾਂ ਮੇਰਾ ਧੰਨਵਾਦ ਕਰਦੇ ਵੀ ਤੂੰ ਰੱਖ ਰਿਹਾ, ਅਸੀਂ ਤੇਰੇ ਨਾਲ ਕੰਮ ਕਰਾਂਗੇ।
ਹੂੰ ਹੂੰ। ਸੋ ਅਸੀਂ ਦੇਖ
ਕਈ ਕਹਿੰਦੇ ਨੇ ਇਹ ਗਲਤ ਹੈ, ਤੂੰ ਉੱਚੀ ਜਾਤ ਦਾ ਬੰਦਾ, ਨੀਵੀਂ ਜਾਤ ਦੇ ਕੰਮ ਕਰਦਾ।
ਅੱਛਾ, ਇਹ ਵੀ ਹਲੇ ਵੀ ਲੋਕਾਂ ਦੀ ਸੋਚ ਉੱਥੇ ਹੀ ਹੈ, ਉੱਚੀ ਔਰ ਨੀਵੀਂ ਜਾਤ ਦੇ ਵਿੱਚ ਫਸੀ ਹੋਈ।
ਪੂਰੀ 100% ਉਸ ਤਰ੍ਹਾਂ ਹੀ ਹੈ ਵੀ ਜਿਸਕਾ ਕਾਮ ਉਸੀ ਕੋ ਸਾਜੇ।
ਹੂੰ ਹੂੰ।
ਜਿਸਕਾ ਕਾਮ ਹੈ ਵੀ ਗਰੀਬ ਕੰਮ ਕਰਨ ਤੇ ਅਮੀਰ ਕਾਰਾਂ 'ਤੇ ਘੁੰਮਣ।
ਸੋ ਬਾਪੂ ਜੀ, ਅਸੀਂ ਦੇਖਿਆ ਕਿ ਤੁਸੀਂ ਨਾ ਧੁੱਪ ਦੇਖਦੇ ਹੋ, ਨਾ ਛਾਂ, ਜਾਂ ਨਾ ਗਰਮੀ ਨਾ ਸਰਦੀ। ਹੁਣ ਜਦੋਂ ਅੱਤ ਦੀ ਠੰਡ ਪਈ ਹੈ, ਤੁਸੀਂ ਉਦੋਂ ਵੀ ਜਿਹੜਾ ਕਿ ਸਵੇਰੇ ਸਵੇਰੇ ਸਾਝਰੇ ਜਿਹੜਾ ਕਿ ਆਪਣੀ ਰੇਹੜੀ ਲੈ ਕੇ ਨਿਕਲ ਜਾਂਦੇ ਹੋ, ਤਾਂ ਅਜਿਹੇ ਦੇ ਵਿੱਚ ਕੋਈ ਸਰੀਰਕ ਪਰੇਸ਼ਾਨੀ ਵੀ ਆਉਂਦੀ ਹੈਗੀ ਹੈ?
ਨਹੀਂ, ਇਹੋ ਜਿਹੀ ਕੋਈ ਪਰੇਸ਼ਾਨੀ ਕਦੇ ਨਹੀਂ ਆਈ। ਇੰਡੀਵਿਜੂਅਲ ਟੀਚਰਾਂ ਕਰਦੇ ਨੇ, ਉਹ ਕਰਦੇ ਰਹਿਣ।
ਹੂੰ
ਮੈਨੂੰ ਜਿੱਧਰ ਕਿਤੇ ਵੀ ਮੈਂ ਗਿਆ, ਉਹ ਮੈਨੂੰ ਕੋਪਰੇਸ਼ਨ ਸੀ।
ਹੂੰ। ਸੋ ਦੇਖੋ ਕਿ ਤੁਹਾਡੀ ਸੇਵਾ ਦੇ ਚਰਚੇ ਇੰਨੇ ਹੋ ਗਏ ਕਿ ਤੁਹਾਡੀਆਂ ਵੀਡੀਓਜ਼ ਜਿਹੜੇ ਹੈਗੇ ਨੇ ਲੋਕਾਂ ਦੇ ਵੱਲੋਂ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਤੇ ਇੱਕ ਪੋਸਟ viral ਹੋਈ, ਸੁਣਿਆ ਕਿ ਆਨੰਦ ਮਹਿੰਦਰਾ ਦੇ ਵੱਲੋਂ ਵੀ ਤੁਹਾਨੂੰ ਪੋਸਟ ਕੀਤਾ ਗਿਆ ਲੈ ਕੇ ਸੇਵਾ ਨੂੰ।
ਮੈਂ ਇੱਕ ਰਾਤ ਨੂੰ ਰੇਹੜੀ 'ਤੇ ਕੂੜਾ ਲੱਦ ਕੇ ਜਾ ਰਿਹਾ ਸੀ,
ਅੱਛਾ ਜੀ।
ਮੇਰੀ ਫੋਟੋ ਖਿੱਚੀ ਗਈ, ਪਤਾ ਨਹੀਂ ਕਿਹੜੇ ਮਹਿੰਦਰਾ ਸੀ ਉਹ,
ਹੂੰ
ਅਤੇ ਮੈਂ ਉੱਥੇ ਕੂੜਾ ਜਿੱਥੇ ਇਕੱਠਾ ਕਰਦੇ ਸੀ ਮਾਰਕੀਟ ਦੇ ਬਾਹਰ, ਉੱਥੇ ਉਹ ਸੁੱਟ ਕੇ ਆਇਆ।
ਹੂੰ। ਜੀ।
ਸੋ ਉਸ ਤੋਂ ਬਾਅਦ ਹੋਰ ਕਈਆਂ ਨੇ ਫੋਟੋ ਖਿੱਚੀ ਅਤੇ ਵੀਡੀਓ ਬਣਾਈ।
ਹੂੰ। ਜੀ।
ਉਹਨਾਂ ਨੇ ਕਿਹਾ ਵੀ ਕੰਮ ਜ਼ਿਆਦਾ ਆ।
ਹੂੰ। ਜੀ।
ਇਸ ਬਜ਼ੁਰਗ ਨੇ ਸਮਝਿਆ ਵੀ ਮੈਂ ਵੀ ਕੁਝ ਮਦਦ ਕਰ ਦਿਆਂ
ਹਾਂ।
ਸਫਾਈ ਵਾਲੀ ਟੀਮ ਦੀ।
ਹੂੰ।
ਇਸ ਸੰਬੰਧ 'ਚ ਮੈਨੂੰ ਵੀ ਸ਼ਾਮਲ ਕਰ ਲਿਆ।
ਸੋ ਕਹਿੰਦੇ ਕਿ ਵਿਅਕਤੀ ਦੀ ਜਿਹੜੀ ਕਿ ਪਹਿਚਾਣ ਹੈਗੀ ਹੈ, ਉਹਦੇ ਕੰਮਾਂ ਕਾਰਾਂ ਤੋਂ ਹੁੰਦੀ ਹੈ ਵੀ ਕੀ ਕਾਰਜ ਕਰਦਾ ਪਿਆ। ਹੁਣ ਤੁਹਾਨੂੰ ਵੀ ਇੱਕ ਵੱਖਰੀ ਪਹਿਚਾਣ ਮਿਲ ਗਈ। ਪਹਿਲਾਂ ਤੁਸੀਂ ਪੁਲਿਸ ਦੇ ਵਿੱਚ ਰਹਿੰਦੇ DIG ਦੇ ਵਜੋਂ ਸੇਵਾਵਾਂ ਨਿਭਾਈਆਂ ਤੇ ਹੁਣ ਤੁਸੀਂ ਸਮਾਜ ਸੇਵਾ ਦੇ ਵਿੱਚ ਲੱਗੇ ਹੋਏ ਹੋ, ਤਾਂ ਇੰਨੇ ਚਰਚਾ ਹੋ ਗਏ ਕਿ ਤੁਹਾਨੂੰ Padma Shri ਦੇ ਲਈ ਨਾਮਜ਼ਦ ਕਰ ਲਿਆ ਗਿਆ ਜੀ।
ਉਹ ਤਾਂ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਤਿਕਾਰ ਦਿੱਤਾ, ਜਿਹਦੇ ਮੈਂ ਕਾਬਲ ਵੀ ਨਹੀਂ ਹਾਂ।
ਹੂੰ।
ਖੈਰ, ਸਤਿਕਾਰ ਮਿਲਿਆ, ਸ਼ੁਕਰੀਆ ਸਭ ਦਾ।
ਜੀ।
ਮੈਂ ਹਰੇਕ ਵੀਰ ਨੂੰ ਅਤੇ ਭੈਣ ਨੂੰ ਇਹੀ ਬੇਨਤੀ ਕਰਦਾ
ਹੂੰ।
ਕਿ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਚੰਗਾ ਲੱਗਦਾ।
ਹੂੰ।
ਕਈ ਵਾਰੀ ਅਖਬਾਰਾਂ 'ਚ ਪੜ੍ਹਦੇ ਵੀ ਫਲਾਣਾ ਦੇਸ਼ ਬੜਾ ਸਾਫ਼ ਸੁਥਰਾ, ਸਾਡਾ ਦੇਸ਼ ਥੋੜ੍ਹਾ ਪਿੱਛੇ ਹੈ।
ਹੂੰ।
ਕਈ ਕੰਪੀਟੀਸ਼ਨ ਦੇ ਬਾਰੇ ਜਾਣਕਾਰੀ ਹੁੰਦੀ ਹੈ ਵੀ ਸਟੇਟ ਵਾਈਜ਼ ਕੰਪੀਟੀਸ਼ਨ ਹੈ ਸਫਾਈ ਦਾ।
ਹੂੰ।
ਮੈਂ ਚਾਹੁੰਦਾ chandigarh ਬਿਊਟੀਫੁਲ ਬਚਪਨ ਤੋਂ ਸੁਣਿਆ ਸੀ ਅਤੇ ਹੁਣ ਵੀ ਬਿਊਟੀਫੁਲ ਰਹੇ, ਸਾਫ਼ ਸੁਥਰਾ ਰਹੇ।
ਹੂੰ।
ਇਸ ਸੰਬੰਧ 'ਚ ਵੀ ਮਾੜਾ ਮੋਟਾ ਹੰਭਲਾ ਮਾਰਦੇ ਨੇ।
ਮੈਂ ਵੀ ਸੁਣਿਆ ਸੀਗਾ ਕਿ ਜਦੋਂ chandigarh ਸਵੱਛ ਭਾਰਤ ਮੁਹਿੰਮ ਦੇ ਵਿੱਚ ਦੂਜੇ ਨੰਬਰ ਤੇ ਆ ਗਿਆ ਸੀਗਾ, ਤੇ ਤੁਸੀਂ ਆਪਣੇ ਮਨ ਦੇ ਵਿੱਚ ਠਾਣੀ ਕਿ ਮੈਂ ਇਸ ਕਦਰ ਸੇਵਾ ਕਰਾਂਗਾ ਸਾਫ਼ ਸਫਾਈ ਦੀ ਕਿ ਉਹਨੂੰ ਦੁਬਾਰਾ ਪਹਿਲੇ ਨੰਬਰ ਤੇ ਲੈ ਕੇ ਆਉਂਗਾ।
ਹਾਂ, ਇਹ ਤਾਂ ਮੇਰਾ ਮਿਸ਼ਨ ਹੈ, ਬਸ ਵਾਹਿਗੁਰੂ ਦੀ ਕਿਰਪਾ ਕਿ ਪਹਿਲੇ ਨੰਬਰ 'ਤੇ ਆਵੇ ਸਾਰੇ ਇੰਡੀਆ 'ਚੋਂ।
ਹੂੰ।
ਪਰ ਇਹ ਕਈ ਵਾਰੀ ਹੇਠਾਂ ਖਿਸਕ ਜਾਂਦਾ ਦਰਜਾਬੰਦੀ 'ਚ, ਕਈ ਵਾਰੀ ਉੱਪਰ ਆ ਜਾਂਦਾ, ਪਰ ਪਹਿਲੇ ਨੰਬਰ 'ਤੇ ਨਹੀਂ ਆਇਆ ਹਾਲੇ ਤੱਕ।
ਸੋ ਬਾਪੂ ਜੀ, ਜਦੋਂ ਤੁਸੀਂ ਸੇਵਾ ਕਰਨ ਲਈ ਜਾਂਦੇ ਹੋ, ਤੁਹਾਡੇ ਫੈਮਿਲੀ ਦਾ ਸਾਥ ਹੁੰਦਾ? ਕਿਉਂਕਿ ਏਜ ਬਹੁਤ ਹੈਗੀ ਆ, 88 ਇਅਰਸ ਦੇ ਹੋ ਚੁੱਕੇ ਹੈਗੇ ਹੋ, ਸੋ ਪਰਿਵਾਰ ਸਾਥ ਦਿੰਦਾ ਕਿ ਕਹਿੰਦਾ ਕਿ ਬਾਪੂ ਜੀ ਹਲੇ ਥੋੜ੍ਹੀ ਰੈਸਟ ਕਰ ਲਓ?
ਇੱਕ ਪਰਿਵਾਰ ਦੇ ਅਸੀਂ ਚਾਰ ਜੀਅ ਹਾਂ, ਮੇਰੀ ਧੀ, ਮੇਰਾ ਮੁੰਡਾ, ਮੇਰੇ ਘਰ ਵਾਲੀ ਅਤੇ ਮੈਂ।
ਹੂੰ।
ਮੇਰੇ ਘਰ ਵਾਲੀ ਤਾਂ 2-3 ਸਾਲ ਹੋਏ ਪਿੱਛੇ ਪੂਰੀ ਹੋ ਗਈ ਅਤੇ ਉਹ ਵੀ ਇਸ ਦੇ ਹੱਕ 'ਚ ਨਹੀਂ ਸੀ।
ਅੱਛਾ ਜੀ।
ਅਤੇ ਮੇਰਾ ਲੜਕਾ ਮੈਨੂੰ ਐਕਟਿਵਲੀ ਰੋਕਦਾ ਵੀ ਤੂੰ ਕਿਹੜੇ ਕੰਮ 'ਚ ਪੈ ਗਿਆ, ਪਰਿਵਾਰ ਦਾ ਨਾਮ ਬਦਨਾਮ ਕਰਦਾ।
ਅੱਛਾ।
ਅਤੇ ਮੇਰੀ ਧੀ ਚੁੱਪ ਰਹਿੰਦੀ ਆ, ਉਹ ਕਹਿੰਦੀ ਆ ਵੀ ਬੁਢਾਪੇ 'ਚ ਇਸ ਤਰ੍ਹਾਂ ਹੀ ਹੁੰਦਾ, ਜਿਹਦਾ ਜਿੱਧਰ ਨੂੰ ਦਿਮਾਗ ਲੱਗ ਗਿਆ ਉੱਧਰ ਨੂੰ ਲੱਗਿਆ ਰਹੂ।
ਹੂੰ
ਸੋ ਕੋਈ ਐਕਟਿਵ ਮੇਰੇ ਉਲਟ ਨਹੀਂ ਹੈ, ਪਰ ਹੱਕ 'ਚ ਵੀ ਕੋਈ ਨਹੀਂ ਹੈ।
ਹੂੰ ਸੋ ਚਲੋ, ਜਿਨ੍ਹਾਂ ਨੇ ਵਿਰੋਧ ਕਰਨਾ ਜਾਂ ਤੁਹਾਡੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਤੁਹਾਨੂੰ ਰੋਕਦੇ ਹੈਗੇ ਨੇ, ਪਰ ਜਦੋਂ ਪਹਿਲੀ ਵਾਰ ਤੁਹਾਨੂੰ ਅਵਾਰਡ ਮਿਲਿਆ ਹੈਗਾ, ਗਣਤੰਤਰਤਾ ਦਿਵਸ ਤੇ ਸਨਮਾਨ ਕੀਤਾ ਗਿਆ, ਤਾਂ ਉਹ ਸੇਵਾ ਨੂੰ ਵੇਖਦੇ ਹਾਂ, ਜਦੋਂ ਸਨਮਾਨ ਲੈ ਕੇ ਤੁਸੀਂ ਘਰ ਆਏ ਤਾਂ ਉਹਨਾਂ ਦਾ ਕੀ ਰਿਐਕਟ ਸੀਗਾ ਫਿਰ?
ਉਹ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਸਾਰੇ ਪਰਿਵਾਰ ਨੂੰ, ਮੈਨੂੰ ਆਪ ਨੂੰ ਬਹੁਤ ਖੁਸ਼ੀ ਹੋਈ ਕਿ ਪਰਿਵਾਰ ਅਵਾਰਡ ਹਾਲੇ ਮੈਨੂੰ ਮਿਲਣਾ।
ਹੂੰ ਹੂੰ
ਇਹ 25 ਤਰੀਕ ਨੂੰ ਅਨਾਉਂਸ ਹੋਇਆ, 25 ਜਨਵਰੀ ਨੂੰ।
ਜੀ।
ਅਤੇ ਉਹ ਜਿਹੜਾ ਫੰਕਸ਼ਨ ਹੋਣਾ ਅਵਾਰਡ ਦਾ, ਉਹ ਅਪ੍ਰੈਲ ਦੇ ਨੇੜੇ ਤੇੜੇ ਕਿਤੇ ਹੋਣਾ।
ਸੋ ਪਹਿਲਾਂ ਵੀ ਕਈ ਸਨਮਾਨ ਮਿਲ ਚੁੱਕੇ ਹੈਗੇ ਨੇ।
ਪਹਿਲਾਂ ਗਵਰਨਰ ਨੇ ਮੈਨੂੰ ਆਲ ਇੰਡੀਆ ਬੇਸਿਸ 'ਤੇ ਜਿਹੜਾ
ਹੂੰ।
ਪ੍ਰੈਜ਼ੀਡੈਂਟਸ ਪੁਲਿਸ ਮੈਡਲ ਉਹ ਦਿੱਤਾ ਸੀ।
ਸੋ ਬਾਪੂ ਜੀ, ਮਨ ਦੇ ਵਿੱਚ ਆਇਆ ਕਿ ਮੈਂ ਇਕੱਲਾ ਇਸ ਸਫ਼ਰ ਦੇ ਉੱਪਰ ਲੰਘਿਆ ਤੇ ਮੈਨੂੰ ਸਾਥ ਦੀ ਲੋੜ ਹੈਗੀ ਹੈ? ਕਦੇ ਸੋਚਿਆ ਕਿ ਕੋਈ ਯੂਨਿਟੀ ਬਣਾ ਲਈ ਜਾਵੇ ਜਿਸ ਦੇ ਵਿੱਚ ਹੋਰ ਵੀ ਲੋਕ ਸ਼ਾਮਲ ਹੋਵੇ ਤੇ ਆਪਣਾ ਜਿਹੜਾ ਕਿ ਯੋਗਦਾਨ ਹੈਗਾ ਹੈ ਸਵੱਛ ਭਾਰਤ ਮੁਹਿੰਮ ਦੇ ਵਿੱਚ ਜਾਂ ਸਾਫ਼ ਸਫਾਈ ਦੇ ਵਿੱਚ ਪਾਇਆ ਜਾਵੇ?
ਮੇਰਾ ਸੁਭਾਅ ਸੰਘਾਊ। ਮਨ 'ਚ ਭਾਈ ਵੀਰ ਸਿੰਘ ਦੀ ਕਵਿਤਾ ਆਉਂਦੀ ਹੈ ਕਿ ਮੈਂ ਛੁਪੇ ਰਹਿਣ ਦੀ ਚਾਹ ਤੇ ਚੁੱਪ ਤੋਂ ਤੁਰ ਜਾਣ ਦੀ ਪੂਰੀ ਹੁੰਦੀ ਨਾ ਮੈਂ ਤਰਲੇ ਲੈ ਰਿਹਾ। ਇਸ ਕਰਕੇ ਮੈਂ ਕਿਸੇ ਹੋਰ ਨੂੰ ਅਪਰੋਚ ਨਹੀਂ ਕੀਤਾ ਕਿ ਭਾਈ ਮੇਰੀ ਮਦਦ ਕਰ, ਮੇਰੇ ਨਾਲ ਆ। ਇੱਕ ਡਾਕਟਰ ਮੈਨੂੰ ਮਿਲਿਆ ਸੀ, ਉਹ ਮੈਨੂੰ ਕਾਰਡ ਦੇ ਗਿਆ। ਉਹਨੇ ਕਿਹਾ ਵੀ ਮੈਂ ਵੀ ਇਹੋ ਜਿਹੀ ਸੰਸਥਾ ਬਣਾ ਰਿਹਾ ਕਿ ਸਫਾਈ ਹੋਵੇ,
ਹੂੰ ਜੀ।
ਤੁਸੀਂ ਆ ਜਾਇਆ ਕਰੋ।
ਅੱਛਾ ਜੀ।
ਮੈਂ ਆਉਣ ਜਾਣ ਦੇ ਵਿੱਚ ਮੁਸ਼ਕਲ ਸੀ, ਕਿਉਂਕਿ ਕਾਰ ਮੈਂ ਡਰਾਈਵ ਨਹੀਂ ਕਰਦਾ ਉਮਰ ਦੇ ਲਿਹਾਜ਼ ਨਾਲ, ਅਤੇ ਪੈਦਲ ਮੈਂ ਸਿਰਫ ਇੱਕ ਦੋ ਫਰਲਾਂਗ ਇੱਧਰ, ਇੱਕ ਦੋ ਫਰਲਾਂਗ ਇੱਧਰ ਜਾਂਦਾ।
ਹੂੰ
ਇਸ ਕਰਕੇ ਮੈਂ ਉੱਥੇ ਉਹਨਾਂ ਕੋਲ ਗਿਆ ਨਹੀਂ।
ਹੂੰ
ਹੋਰ ਤਾਂ ਇਹੋ ਜਿਹੇ ਕਈ ਆਪਣੇ ਆਪਣੇ ਥਾਂ ਲੱਗੇ ਹੋਏ ਨੇ ਸਫਾਈ 'ਤੇ।
ਹੂੰ।
ਤੋ ਮੈਨੂੰ ਸਤਿਕਾਰ ਮਿਲਿਆ, ਉਹਦਾ ਵਾਸਤੇ ਧੰਨਵਾਦ।
ਸੋ ਬਾਪੂ ਜੀ, ਕਿੰਨਾ ਕੁ ਏਰੀਆ ਡੇਲੀ ਦਾ ਤੁਸੀਂ ਮਿੱਥਿਆ ਹੋਇਆ ਕਿ ਇੰਨਾ ਏਰੀਆ ਮੈਂ ਡੇਲੀ ਦਾ ਸਾਫ਼ ਕਰਨਾ ਹੈ? ਸੋ ਸਵੇਰੇ ਜਦੋਂ ਜਾਂਦੇ ਹੈਗੇ ਹੋ ਸੋ ਕਿੰਨਾ ਕੁ ਜਿਹੜਾ ਕੀ ਹੈਗਾ ਤੁਸੀਂ ਏਰੀਆ ਕਵਰ ਕਰ ਦਿੰਦੇ ਹੋ?
ਕਈ ਵਾਰੀ ਇੱਧਰ, ਕਈ ਵਾਰੀ ਇੱਧਰ ਚਲੇ ਜਾਈਦਾ।
ਹੂੰ।
ਇੱਧਰ ਦੇਖੋ, ਜਦੋਂ ਐਂਟਰੀ ਕਰਦੇ ਆਪਾਂ
ਹੂੰ।
ਆਹ ਸੜਕ ਦੀ,
ਜੀ।
ਉੱਥੇ ਕਲੈਕਸ਼ਨ ਸੈਂਟਰ ਆ।
ਹੂੰ।
ਉਹ ਦੇਖ ਲਓ, ਬਾਹਰ ਪਿਆ ਹੋਊਗਾ ਹੁਣ ਵੀ ਬਹੁਤ ਬੁਰੀ ਤਰ੍ਹਾਂ।
ਹੂੰ।
ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਹੈ, ਕਿਉਂ ਉਹਨੂੰ ਬਾਹਰ ਖੰਡਾਇਆ।
ਹੂੰ।
ਮਾੜਾ ਮੋਟਾ ਪਹਿਲਾਂ ਕੰਧ ਸੀ, ਉਹ ਕੰਧ ਡਿੱਗ ਪਈ, ਉਦੋਂ ਜਮਾਂ ਹੀ ਖੁੱਲ੍ਹ ਖੇਡ ਹੋ ਗਈ
ਹਾਂ।
ਅਤੇ ਉਹ ਬਹੁਤ ਬੁਰਾ ਲੱਗਦਾ।
ਹੂੰ।
ਉਹਨਾਂ ਦੇ ਆਪਣੇ ਲੰਘਣ ਨੂੰ ਲਾਂਘਾ ਵੀ ਕੂੜੇ ਨਾਲ ਭਰਿਆ ਪਿਆ।
ਹੂੰ।
ਕੱਲ੍ਹ ਮੈਂ ਮਾੜਾ ਮੋਟਾ ਉੱਤੇ ਲਾਂਘਾ ਉਹਨਾਂ ਦਾ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੈਂ ਇੱਧਰ ਨੂੰ ਜਾਂਦਾ, ਉੱਥੇ ਬਹੁਤ ਸੋਹਣੇ ਬੋਰਡ ਲਿਖੇ ਨੇ, ਸ਼ਹਿਰ ਨੂੰ ਸਾਫ਼ ਰੱਖੋ, ਬੈਲਟ ਲਾ ਕੇ ਰੱਖੋ, ਹੋਰ ਰਹੇ ਜੇ।
ਹੂੰ। ਹੂੰ। ਹੂੰ।
ਪਰ ਉਹਨਾਂ ਵੱਲ ਲੋਕਾਂ ਦਾ ਧਿਆਨ ਨਹੀਂ ਜਾਂਦਾ, ਕਿਉਂਕਿ ਉਹਦੇ ਹੇਠਾਂ ਵਾਈਲਡ ਗਰੋਥ ਉੱਗੀ ਹੋਈ ਹੈ।
ਹੂੰ।
ਉਹ ਜਿਹੜੇ ਬਾਹਰ ਤੋਂ ਆਉਂਦੇ ਪੰਜਾਬ ਵੱਲੋਂ ਖਾਸ ਤੌਰ 'ਤੇ, ਉਹ ਕਾਰਾਂ 'ਤੇ ਉੱਥੋਂ ਦੀ ਲੰਘ ਜਾਂਦੇ ਆ।
ਹੂੰ।
NGO ਦਾ ਪੁਲ ਆ।
ਹੂੰ। ਤਾਂ ਬਾਪੂ ਜੀ ਜਦ
ਉੱਧਰ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ, ਕੂੜਾ ਕਾੜਾ ਸੰਭਾਲਿਆ।
ਹੂੰ।
ਮਿਊਂਸਪਲ ਕਾਰਪੋਰੇਸ਼ਨ ਵਾਲਿਆਂ ਨੂੰ ਕਿਹਾ ਭਾਈ ਇਹਦੇ ਵਾਈਲਡ ਗਰੋਥ ਕੱਟੀ ਜਾਵੇ।
ਹੂੰ।
ਉਹਨਾਂ ਕੱਟੀ, ਪਰ ਹਾਲੇ ਵੀ ਮੇਰੀ ਸੈਟਿਸਫਾਈ ਨਹੀਂ ਨਾ ਕਿ ਉਹ ਪੂਰੀ ਤਰ੍ਹਾਂ ਕੱਟੀ ਗਈ।
ਤਾਂ ਕੁਛ ਸੁਧਾਰ ਹੋਇਆ ਹੈਗਾ ਜਦੋਂ ਤੁਸੀਂ ਇਹ ਜਿਹੜਾ ਕਿ ਜ਼ਿੰਮਾ ਆਪਣੇ ਮੋਢਿਆਂ ਤੇ ਚੱਕਿਆ, ਕਿ ਹੁਣ ਨਗਰ ਨਿਗਮ ਦੇ ਵੱਲੋਂ ਸਫਾਈ ਦੇ ਵੱਲ ਹੋਰ ਧਿਆਨ ਦਿੱਤਾ ਜਾਣ ਲੱਗਾ?
ਮੈਨੂੰ ਕੋਈ ਬਹੁਤਾ ਫਰਕ ਨਹੀਂ ਲੱਗਿਆ, ਕਿਉਂਕਿ ਤੁਸੀਂ ਜਾਓ ਇੱਥੇ
ਹੂੰ।
ਰੋਡ ਗਲੀ ਦੇ ਬਾਰੇ ਆ, ਉਹ ਬਿਲਕੁਲ ਹੀ ਭੁੱਲੇ ਹੋਏ ਆ ਵੀ ਰੋਡ ਗਲੀ ਵੀ ਕੋਈ ਚੀਜ਼ ਹੁੰਦੀ ਆ।
ਹੂੰ। ਹੂੰ। ਹੂੰ।
ਉਹ ਬੰਦ ਪਈਆਂ ਸਾਰੇ ਬਾਰਿਸ਼ਾਂ ਕਰਕੇ।
ਹੂੰ।
ਆਹ ਰੋਡ ਗਲੀ ਤਾਂ ਮੈਂ ਤਿੰਨ ਚਾਰ ਵਾਰੀ ਸਾਫ਼ ਕੀਤੀ ਹੈ।
ਹੂੰ।
ਉੱਥੇ ਖੇਡ ਭਵਨ ਦੇ ਇੱਧਰਲੇ ਕੋਨੇ 'ਤੇ ਮੈਂ ਰੋਡ ਗਲੀ ਸਾਫ਼ ਕਰਨ ਲੱਗਿਆ ਤਾਂ ਤਕਰੀਬਨ ਇੱਕ ਇੱਕ ਫੁੱਟ ਪੱਤੇ ਹੋਰ ਮਲਬਾ ਭਰਿਆ ਪਿਆ।
ਹੂੰ। ਹੂੰ।
ਅੱਧਾ ਕੁ ਤਾਂ ਮੈਂ ਹਟਾਇਆ, ਪਰ ਮੈਂ ਥੱਕ ਗਿਆ, ਉਹ ਉੱਥੇ ਹੀ ਪਿਆ। ਕਿਸੇ ਮਾਂ ਦੇ ਪੁੱਤ ਨੇ ਰੋਡ ਗਲੀ ਸਾਫ਼ ਨਹੀਂ ਕੀਤੀ।
ਹੂੰ। ਹੂੰ।
ਬਾਕੀ ਵੀ ਆਲੇ ਦੁਆਲੇ ਦੇਖ ਲਓ, ਰੋਡ ਗਲੀ ਨਹੀਂ ਸਾਫ਼ ਹੈ। ਇੱਧਰ ਚਲੇ ਜਾਓ, ਆਦਮ ਗੁੱਗਾ ਮਾੜੀ ਦੇ ਸਾਹਮਣੇ ਦੋ ਨੇ ਰੋਡ ਗਲੀ, ਹਾਂ, ਦਾਹਿਣੇ ਤੇ ਬਾਏਂ,
ਹੂੰ। ਜੀ।
ਦੋਨੋਂ ਮੈਂ ਸਾਫ਼ ਕੀਤੀਆਂ, ਪਰ ਹੁਣ ਪਿੱਛੇ ਜਿਹੇ ਮੀਂਹ ਪਿਆ, ਉਹ ਮੁੜ ਕੇ ਉਸੇ ਤਰ੍ਹਾਂ ਭਰੀਆਂ ਪਈਆਂ।
ਹੂੰ। ਸੋ ਬਾਪੂ ਜੀ, ਜੇਕਰ ਆਪਾਂ ਤੁਹਾਡੇ ਪਿਛੋਕੜ ਦੀ ਗੱਲ ਕਰੀਏ ਤਾਂ ਤੁਹਾਡਾ ਪਿਛੋਕੜ ਕਿੱਥੇ ਦਾ ਹੈਗਾ ਆ ਤੇ ਕਿਵੇਂ ਦਾ ਤੁਹਾਡਾ ਬਚਪਨ ਰਿਹਾ, ਫਿਰ ਕਿਵੇਂ ਤੁਸੀਂ ਸੇਵਾ ਭਾਵਨਾ ਦੇ ਵਿੱਚ ਜਾ ਕੇ ਆਏ ਹੈਗੇ ਹੋ?
ਮੇਰਾ ਪਰਿਵਾਰ ਬਹੁਤਾ ਗੁਰਬਾਣੀ 'ਚ ਵਿਸ਼ਵਾਸ ਰੱਖਦਾ।
ਹੂੰ।
ਬਾਪ ਫੌਜ 'ਚ ਸੀ।
ਹੂੰ।
ਮੈਂ 38 'ਚ ਪੈਦਾ ਹੋਇਆ ਅਤੇ ਉਦੋਂ 39 'ਚ ਲੜਾਈ ਲੱਗ ਗਈ, ਸੈਕਿੰਡ ਵਰਲਡ ਵਾਰ।
ਹੂੰ। ਜੀ।
ਉਹ ਬਰਮਾ 'ਚ ਪੋਸਟਡ ਸੀ।
ਹੂੰ।
ਉਹਨਾਂ ਵੇਲਿਆਂ 'ਚ ਖਤ ਕਿਤਾਬਤ ਆਉਣ ਦੀ ਕੋਈ ਬਹੁਤਾ ਚੰਗਾ ਨਹੀਂ ਸੀ ਪ੍ਰੋਗਰਾਮ।
ਜੀ।
ਅਤੇ 5-6 ਸਾਲ ਬਾਪ ਦਾ ਪਤਾ ਨਹੀਂ ਲੱਗਿਆ ਕਿੱਥੇ ਹੈ, ਜਿਉਂਦਾ ਮਰ ਗਿਆ।
ਹੂੰ।
ਮੇਰੀ ਮਾਂ ਆਪਣੇ ਪੇਕੇ ਰਹਿੰਦੀ ਸੀ ਗੱਗੜਪੁਰ। ਅਤੇ ਸੋ ਜਿਵੇਂ ਨਗਲੈਕਟਡ ਚਾਈਲਡ ਹੁੰਦਾ, ਇਸ ਤਰ੍ਹਾਂ ਦੀ ਮੇਰੀ ਮੈਂ ਵੱਡਾ ਹੋਇਆ।
ਹੂੰ।
ਅਤੇ ਮੇਰਾ ਬਾਪ ਕਦੇ ਕਦਾਈ ਆਉਂਦਾ ਘਰੇ, ਉਹ ਮੈਨੂੰ ਕਹਿੰਦਾ ਸੀ, ਤੂੰ ਜੰਗਲੀ ਹੈ, ਤੈਨੂੰ ਅਕਲ ਨਹੀਂ।
ਅੱਛਾ ਜੀ।
ਮੈਂ ਹੁਣ ਕੀ ਕਰ ਸਕਦਾ ਸੀ, ਮੈਂ ਬੱਚਾ ਸੀ। ਅਤੇ ਮੈਂ ਚੌਥੀ ਤੱਕ ਪਿੰਡ 'ਚ ਪੜ੍ਹਦਾ ਰਿਹਾ ਗੱਗੜਪੁਰ।
ਹੂੰ।
ਪਰ ਨਾਨਕਿਆਂ ਦੀ ਮੇਰੀ ਦੁਸ਼ਮਣੀ ਪਰਸਨਲ ਕਿਸੇ ਹੋਰ ਪਰਿਵਾਰ ਨਾਲ ਹੋ ਗਈ।
ਹੂੰ।
ਮਾਰ ਕੁਟਾਈ, ਹੋਰ ਹੱਥ ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ।
ਹੂੰ।
ਉਹ ਉਹਨਾਂ ਨੇ ਆਪਣੇ ਬਚਾਅ ਵਾਸਤੇ ਸੰਗਰੂਰ ਸ਼ਹਿਰ 'ਚ ਸ਼ਿਫਟ ਕਰ ਲਿਆ।
ਹੂੰ।
ਫਿਰ ਮੇਰੀ ਪੜ੍ਹਾਈ ਸੰਗਰੂਰ ਤੋਂ ਸ਼ੁਰੂ ਹੋ ਗਈ। ਮੈਂ BA Sangrur ਤੱਕ ਕੀਤੀ, ਸੰਗਰੂਰ ਤੋਂ ਰਣਬੀਰ ਕਾਲਜ ਸੰਗਰੂਰ।
ਹੂੰ। ਜੀ। ਹੂੰ।
ਉੱਥੇ ਮੁੰਸ਼ੀ ਰਾਮ ਵਰਮਾ ਇੱਕ ਪ੍ਰੋਫੈਸਰ ਹੁੰਦੇ ਸਾਡੇ
ਹੂੰ।
ਇਕਨੋਮਿਕਸ ਦੇ।
ਅੱਛਾ ਜੀ।
ਉਹ ਸਾਨੂੰ ਪਾਰਕਾਂ ਦੇ ਵਿੱਚ ਲੈ ਜਾਂਦੇ, ਕਹਿ ਦਿੰਦੇ ਵੀ ਆਹ ਕੂੜਾ ਕਾਗਜ਼ ਚੁਗੋ।
ਹੂੰ।
ਅਸੀਂ ਚੁਗਦੇ ਰਹਿੰਦੇ।
ਹੂੰ।
ਫਿਰ NCC ਚਲੇ ਗਏ।
NCC 'ਚ ਟਰਾਫੀ ਦਿੰਦੇ ਸੀ ਇੱਕ ਦੂਜੇ ਕੰਪਨੀ ਨੂੰ ਕਿ ਸਾਡਾ ਭਾਦਸੋਂ ਕੈਂਪ ਲੱਗਿਆ ਨਾਭੇ ਤੇ ਪਟਿਆਲੇ ਦੇ ਦਰਮਿਆਨ।
ਜੀ।
ਉਹ ਸਰਦੀ ਦਾ ਮੌਸਮ ਸੀ। ਸਾਡੇ ਮੁੰਡੇ ਆਲੇ ਦੁਆਲੇ ਓਨਾ ਸੰਭਾਲ ਨਹੀਂ ਸੀ ਕਰਦੇ ਜਿੰਨਾ ਮੈਂ ਕਰਦਾ ਸੀ।
ਸੋ ਤੁਸੀਂ
ਅਤੇ ਟਰਾਫੀ ਮੈਨੂੰ ਦਿੱਤੀ ਗਈ, ਬਾਕੀਆਂ ਦਾ ਵਾਰੀ ਨਹੀਂ ਆਈ।
ਸੋ ਬਾਪੂ ਜੀ, ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਈ ਸੀ, ਉਹ ਦੌਰ ਕਿੱਦਾਂ ਦਾ ਸੀਗਾ? ਜਦੋਂ ਉਸ ਸਮੇਂ ਤੁਹਾਡੀ ਉਮਰ ਕਿੰਨੀ ਸੀਗੀ?
ਮੇਰੀ 9 ਸਾਲ ਦੀ ਉਮਰ ਸੀ। ਮੇਰੇ ਫਾਦਰ ਬੰਨੂ ਪਾਕਿਸਤਾਨ 'ਚ ਪੋਸਟਡ ਸੀ। ਬੰਨੂ ਅੰਗਰੇਜ਼ਾਂ ਨੇ ਬਣਾਈ ਹੋਈ ਇੱਕ ਛਾਉਣੀ ਦਰਰਾ ਟੋਚੀ ਤੇ ਪਠਾਣਾਂ ਨੂੰ ਰੋਕਣ ਵਾਸਤੇ।
ਹੂੰ
ਸੋ ਉੱਥੇ ਮੈਨੂੰ ਦੱਸਿਆ ਗਿਆ ਘਰਦਿਆਂ ਨੇ ਕਿ ਬਾਹਰ ਨਹੀਂ ਨਿਕਲਣਾ, ਬੱਚਿਆਂ ਨੂੰ ਚੱਕ ਕੇ ਲੈ ਜਾਂਦੇ ਪਠਾਣ।
ਹੂੰ
ਖੈਰ, ਉਹਦਾ ਤਾਂ ਕੋਈ ਅਸਰ ਮੈਨੂੰ ਹੋਇਆ ਜਾਂ ਨਹੀਂ, ਮੈਂ ਘਰੇ ਰਹਿ ਕੇ ਪੜ੍ਹਦਾ ਹੁੰਦਾ ਸੀ।
ਹੂੰ
ਅਤੇ
ਸੋ ਕਿੱਦਾਂ,
ਪਾਰਟੀਸ਼ਨ 'ਤੇ ਮੈਂ ਇੰਡੀਆ ਆਇਆ, ਉਦੋਂ ਕੱਟ ਵੱਢ ਹੋ ਰਹੀ ਸੀ। ਸੁਣਿਆ ਵੀ ਰੇਲ ਗੱਡੀ 'ਚ ਸਾਰੇ ਯਾਤਰੀ ਮਾਰ ਦਿੱਤੇ ਜਿਹੜੇ ਇੰਡੀਆ ਆ ਰਹੇ ਸੀ।
ਸੋ ਡਰ ਲੱਗਿਆ ਉਦੋਂ ਹਾਲਾਤਾਂ ਨੂੰ ਦੇਖ ਕੇ?
ਉਹ ਬਚਪਨ 'ਚ ਦੀ ਪਤਾ ਨਹੀਂ ਕਿਉਂ ਕੋਈ ਡਰ ਨਹੀਂ ਮੈਨੂੰ ਲੱਗਿਆ।
ਹੂੰ ਤੇ ਕੁਛ ਅਜਿਹੀ ਗੱਲਬਾਤ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ, ਅੱਖੀਂ ਡਿੱਠਾ ਕੀ ਹਾਲਾਤ ਸੀਗੇ ਤੇ ਕਿਵੇਂ ਦਾ ਉਸ ਸਮੇਂ ਦਾ ਦੌਰ ਚੱਲ ਰਿਹਾ ਸੀਗਾ?
ਬੜਾ ਦੁੱਖ ਲੱਗਦਾ ਸੀ, ਬੰਦਾ ਬੰਦੇ ਦਾ ਵੈਰੀ ਹੋ ਗਿਆ, ਪਤਾ ਨਹੀਂ ਕਿਹੜੀ ਗੱਲੋਂ। ਚੰਗੇ ਭਲੇ ਇਕੱਠੇ ਰਹਿੰਦੇ ਸੀ, ਮੁੜ ਕੇ ਲੜਾਈ ਇਹੋ ਜਿਹੀ ਹੋਈ ਵੀ ਇੱਕ ਦੂਜੇ ਨੂੰ ਦੇਖ ਕੇ ਬਰਦਾਸ਼ਤ ਨਹੀਂ ਕਰਦੇ।
ਹੂੰ ਹੂੰ
ਕੋਈ ਨਾ ਕੋਈ ਉਹਨੂੰ ਮਾਰਤਾ, ਉਹਨੂੰ ਮਰਵਾ ਦਿੱਤਾ।
ਹੂੰ
ਇਹੋ ਜਿਹਾ ਮਾਹੌਲ ਬਣ ਗਿਆ ਸੀ। ਰਹਿਣ ਵਾਲੇ ਤਾਂ ਅਸੀਂ ਇੱਧਰ ਦੇ ਪੰਜਾਬ ਦੇ ਸੀ,
ਜੀ।
ਪਰ
ਲਹਿੰਦੇ ਪੰਜਾਬ ਕਿ ਚੜ੍ਹਦੇ ਪੰਜਾਬ?
ਬਾਪ ਦੇ ਫੌਜੀ ਹੋਣ ਕਰਕੇ ਉੱਧਰ ਜਾ ਕੇ ਮੈਂ ਦੇਖਿਆ ਪਾਕਿਸਤਾਨ ਤੋਂ,
ਹੂੰ
ਬੰਨੂ ਤੋਂ ਬਾਈ ਏਅਰ ਰਾਵਲਪਿੰਡੀ ਆਏ ਸੀ, ਰਾਵਲਪਿੰਡੀ ਤੋਂ ਬਾਈ ਰੇਲ ਅੰਬਾਲਾ ਪਹੁੰਚੇ।
ਹੂੰ
ਰਾਹ 'ਚ ਦੇਖਿਆ ਆਲੇ ਦੁਆਲੇ ਲੋਕਾਂ ਦੀਆਂ ਲਾਸ਼ਾਂ ਰੇਲਵੇ ਟਰੈਕ ਦੇ ਆਲੇ ਦੁਆਲੇ ਪਈਆਂ ਸੀ। ਬਹੁਤਾ ਕੁਝ ਨਹੀਂ ਸੀ ਕਰ ਸਕਦਾ, ਮੈਂ ਬੱਚਾ ਸੀ ਬਹੁਤ।
ਹੂੰ
ਦਿਲ ਨੂੰ ਦੁੱਖ ਲੱਗਿਆ ਵੀ ਇਹ ਕੀ ਹੋ ਰਿਹਾ।
ਸੋ ਬਾਕੀ ਜਦੋਂ ਤੁਸੀਂ ਹੁਣ ਅਸੀਂ ਪੜ੍ਹ ਰਹੇ ਸੀਗੇ ਤੁਹਾਡੇ ਕਿ ਤੁਸੀਂ 63 ਦੇ ਵਿੱਚ ਪੁਲਿਸ ਦੇ ਵਿੱਚ ਭਰਤੀ ਹੋਏ ਹੋ, 80 ਦਾ ਦੌਰ ਵੀ ਦੇਖਿਆ, ਤਾਂ ਉਸ ਸਮੇਂ ਦਾ ਕਿਵੇਂ ਦਾ ਸਮਾਂ ਸੀਗਾ, ਜੇਕਰ ਤੁਸੀਂ ਬਿਆਨ ਕਰਨਾ ਚਾਹੋ ਆਪਣੇ ਸ਼ਬਦਾਂ 'ਚ?
ਉਹ ਬਹੁਤ ਵਧੀਆ ਸਮਾਂ ਸੀ, ਗਾਂਧੀ ਜੀ ਦਾ ਪ੍ਰਚਾਰ ਸੀ ਅਤੇ ਮੇਰੇ ਫਾਦਰ ਨੇ ਮੈਨੂੰ ਦੱਸਿਆ ਸੀ ਵੀ ਕੰਪੀਟੀਸ਼ਨ ਲੜਿਆ ਕਰ।
ਹੂੰ
ਮੈਂ ਇੰਨਾ ਪੜ੍ਹਨ ਲਿਖਣ ਨੂੰ ਹੁਸ਼ਿਆਰ ਨਹੀਂ ਸੀ, ਪਰ ਇਹਨਾਂ ਦਿਨਾਂ 'ਚ ਮੈਂ ਬਾਕਸਿੰਗ ਕਰਨੀ ਸ਼ੁਰੂ ਕਰ ਦਿੱਤੀ। ਫਸਟ ਈਅਰ ਤੋਂ MA ਤੱਕ ਬਾਕਸਿੰਗ ਕਰਦਾ ਰਿਹਾ। ਉਹਦਾ ਕੁਝ ਅਸਰ, ਕੁਝ ਸੋਸ਼ਲ ਸਰਵਿਸ ਪੰਜਾਬ ਯੂਨੀਵਰਸਿਟੀ ਵੱਲੋਂ ਮੈਨੂੰ ਦੋ ਬੰਦਿਆਂ 'ਚ ਰੱਖਿਆ ਗਿਆ ਕਿ ਚੰਗਾ ਸੋਸ਼ਲ ਸਰਵਿਸ ਕਰਦਾ।
ਹੂੰ
ਇਸ ਬੇਸਿਸ 'ਤੇ ਮੈਨੂੰ ਅਸ਼ਵਨੀ ਕੁਮਾਰ ਨੇ Union of Punjab Public Service Commission 'ਚ ਮੈਂਬਰ ਹੁੰਦਿਆਂ ਸਿਲੈਕਟ ਕਰ ਲਿਆ ਕਿ ਇਹ ਪੁਲਿਸ ਦੇ ਫਿੱਟ ਆ।
ਹੂੰ ਹੂੰ
ਵੈਸੇ ਮੈਂ ਤਿੰਨ ਵਾਰੀ ਪੁਲਿਸ TCS qualify ਕੀਤਾ, ਮੇਰੀ ਵਾਰੀ ਨਹੀਂ ਆਈ ਉੱਪਰ ਸਰਵਿਸ ਵਾਸਤੇ। ਤੋ ਇਹਦੇ ਵਿੱਚ ਦੋ ਇੰਸਪੈਕਟਰ ਅਤੇ ਦੋ DSP ਦੀ ਐਡਵਰਟਾਈਜ਼ਮੈਂਟ ਸੀ।
ਹੂੰ
ਮੈਂ ਅਪਲਾਈ ਕਰਤਾ, ਮੇਰੀ ਵਾਰੀ ਆ ਗਈ, ਮੈਨੂੰ ਰੱਖ ਲਿਆ ਗਿਆ। 63 'ਚ ਮੈਂ ਪੁਲਿਸ ਜੁਆਇਨ ਕੀਤੀ ਅਤੇ 96 'ਚ ਮੈਂ ਰਿਟਾਇਰ ਹੋ ਗਿਆ।
ਸੋ 84 ਦੇ ਦੌਰ ਦਾ ਜੇਕਰ ਜ਼ਿਕਰ ਕਰਨਾ ਚਾਹੋ ਤਾਂ ਕਿਵੇਂ ਦੇ ਹਾਲਾਤ ਸੀ, ਤਾਂ ਕਿਵੇਂ ਉਸ ਸਮੇਂ ਲੋਕ ਜਿਹੜੇ ਕੀ ਹੈਗੇ ਨੇ ਉਹ ਵਿਚਰਦੇ ਸਨ?
ਉਹ ਵਾਹਿਗੁਰੂ ਦਾ ਭਾਣਾ ਮੰਨਣ ਵਾਲੇ ਸੀ ਅਤੇ ਕੁਝ ਘਾਲ ਖਾਏ, ਕੁਝ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਇਸ ਥਿਊਰੀ 'ਤੇ ਚੱਲਦੇ ਸੀ। ਕੁਛ ਆਪਣੇ ਵਾਸਤੇ, ਕੁਛ ਕਾਮਨ ਕਾਜ਼ ਵਾਸਤੇ ਉਹ ਆਪਣਾ ਟਾਈਮ ਕੱਢਦੇ ਜਾਂ ਆਪਣੀ ਮਿਹਨਤ ਦਾ ਕੁਛ ਹਿੱਸਾ ਦਿੰਦੇ ਗੁਰਦੁਆਰੇ।
ਹੂੰ ਹੂੰ
ਉਹ ਮੈਨੂੰ ਵੀ ਆਦਤ ਪੈ ਗਈ, ਮੈਂ ਬਹੁਤਾ ਗੁਰਦੁਆਰੇ ਨਹੀਂ ਜਾਂਦਾ, ਪਰ ਮੇਰਾ ਟਾਈਮ ਹੈ ਜਿਹੜਾ ਉਹ ਆਲੇ ਦੁਆਲੇ ਲੋਕਾਂ ਦੀ ਸੇਵਾ ਵਿੱਚ ਭਾਵਨਾ ਰੱਖਦਾ।
ਹੂੰ ਸੋ ਨੌਜਵਾਨ ਵਰਗ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਆਉਣ ਵਾਲੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੈਗੇ ਹੋ?
ਨੌਜਵਾਨ ਨੂੰ ਤਾਂ ਸਾਡਾ ਫਿਊਚਰ ਨੌਜਵਾਨ 'ਤੇ ਡਿਪੈਂਡ ਹੈ।
ਹੂੰ
ਸਾਡੀ ਨੇਸ਼ਨ ਤਾਂ ਹੀ ਗ੍ਰੇਟ ਹੋ ਜਦੋਂ ਤੱਕ ਨੌਜਵਾਨਾਂ ਦੇ ਮਨ 'ਚ ਆ ਗਈ ਗੱਲ।
ਹੂੰ
ਜਿਵੇਂ ਅੰਗਰੇਜ਼ਾਂ ਬਾਰੇ ਸੁਣਿਆ ਗਿਆ ਕਿ ਕੋਈ ਜੇ ਆਪਣਾ ਕੰਮ ਪਰਫੈਕਟ ਨਾ ਹੋਵੇ ਉਹਨਾਂ ਦਾ,
ਹੂੰ
they used to commit suicide.
ਹੂੰ
ਤੇ ਮੈਂ ਪੂਰਾ ਨਹੀਂ ਉਤਰ ਸਕਿਆ ਇਸ ਕੰਮ 'ਤੇ।
ਹੂੰ
ਜਿਵੇਂ ਸੁਰੰਗ ਮੱਲਾ, ਸੁਰੰਗ ਦਾ ਇੱਧਰੋਂ ਤੇ ਉੱਧਰੋਂ ਸਿੱਧਾ ਮਿਲਾਪ ਹੋਣਾ, ਉਹ ਕੋਈ ਬਹਿਣ ਬਹਿ ਹੋ ਜਾਂਦਾ।
ਹੂੰ
ਇੱਕ ਅੰਗਰੇਜ਼ ਬਾਰੇ ਮੈਂ ਪੜ੍ਹਿਆ ਕਿ ਉਹਨੇ ਸੁਸਾਈਡ ਕਮਿਟ ਕਰ ਲਈ ਕਿਉਂਕਿ I was not that perfect engineer.
ਹੂੰ
ਤੋ ਹੋਰ ਆਮ ਫਿਲਮ ਵਗੈਰਾ 'ਚ ਦੇਖਦੇ ਸੀ
ਹੂੰ
ਕਿ ਉਹ ਜਹਾਜ਼ ਦਾ ਕਪਤਾਨ ਜਹਾਜ਼ ਤੋਂ ਸਭ ਤੋਂ ਲਾਸਟ ਨਿਕਲਦਾ ਸੀ, ਬਾਕੀਆਂ ਨੂੰ ਕੱਢ ਕੇ ਬਾਕੀ ਪੈਸੇਂਜਰ ਨੂੰ ਬਚਾ ਬਚੂ ਕੇ।
ਹੂੰ।
ਸੋ ਉਹਨਾਂ ਤੋਂ ਪ੍ਰਭਾਵਿਤ ਹੁੰਦੇ ਗਏ ਮਾੜਾ ਮੋਟਾ।
ਇੱਕ ਸਵਾਲ ਬਾਪੂ ਜੀ, ਕੁਝ ਅਜਿਹਾ ਕਰਨਾ ਚਾਹੁੰਦੇ ਹੋਵੋ ਜ਼ਿੰਦਗੀ ਦੇ ਵਿੱਚ, ਕੋਈ ਤਮੰਨਾ ਹੋਵੇ ਹੋਰ ਚੀਜ਼ ਕਰਨ ਦੀ?
ਮੈਂ ਕੁਝ ਨਹੀਂ ਕਰਨਾ ਚਾਹੁੰਦਾ, ਮੈਂ ਸਿਰਫ ਲੋਕ ਸੇਵਾ ਕਰਨਾ ਚਾਹੁੰਦਾ ਕਿ ਲੋਕਾਂ ਦਾ ਮੈਂ ਕੁਝ ਕਰ ਸਕਾਂ।
ਹੂੰ ਹੂੰ ਸੋ ਬਾਕੀ
ਸੋ ਕਰ ਰਿਹਾ।
ਜਿਸ ਤਰ੍ਹਾਂ ਦੇ ਨਾਲ ਲੋਕ ਸੇਵਾ ਦੀ ਭਾਵਨਾ ਹੈਗੀ ਆ ਬਾਪੂ ਜੀ ਦੇ ਵਿੱਚ, ਤੇ ਲਗਾਤਾਰ ਨਿਰੰਤਰ ਉਹ ਸੇਵਾ ਦੇ ਵਿੱਚ ਲੱਗੇ ਵੀ ਹੋਏ ਨੇ ਅਤੇ ਉਹਨਾਂ ਦੇ ਕੀਤੇ ਗਏ ਜਿਹੜੇ ਕਿ ਕੰਮ ਹੈਗੇ ਨੇ ਉਹ ਖੁਦ ਬੋਲਦੇ ਹੈਗੇ ਨੇ ਕਿ ਇੱਥੋਂ ਤੱਕ ਕਿ ਉਹਨਾਂ ਨੂੰ Padma Shri ਦੇ ਲਈ ਨਾਮਜ਼ਦ ਵੀ ਕੀਤਾ ਗਿਆ ਤੇ ਅੱਗੇ ਜਿਹੜਾ ਕੀ ਹੈਗਾ ਆ ਉਹਨਾਂ ਦੇ ਵੱਲੋਂ 88 ਸਾਲ ਦੀ ਉਮਰ ਦੇ ਵਿੱਚ ਵੀ ਜਿਹੜਾ ਕਿ ਇਹ ਕਾਰਜ ਹੈ ਉਹ ਨਿਰੰਤਰ ਕੀਤਾ ਗਿਆ। ਤੇ ਬਾਪੂ ਜੀ ਦਾ ਕਹਿਣਾ ਕਿ ਜਦੋਂ ਤੱਕ ਸਾਹ ਚੱਲਦੇ ਨੇ ਉਹ ਇਸ ਸੇਵਾ ਦੇ ਵਿੱਚ ਲੱਗੇ ਰਹਿਣਗੇ ਅਤੇ ਨਾਲ ਹੀ ਉਹਨਾਂ ਨੇ ਨੌਜਵਾਨ ਵਰਗ ਨੂੰ ਵੀ ਇਸ ਕਾਰਜ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਣ ਦੇ ਲਈ ਪ੍ਰੇਰਿਤ ਕੀਤਾ। ਸੋ ਬਾਕੀ ਬਾਪੂ ਜੀ ਦੀ ਇਸ ਨਿਸ਼ਕਾਮ ਸੇਵਾ ਨੂੰ ਸਲਾਮ ਹੈ। ਹੋਰ ਵਧੇਰੇ ਅਪਡੇਟ ਲਈ ਜੁੜੋ Hamdard tv ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, mohali.